ਦੇਖੇ ਦੇਖੇ 'ਚ ਵੱਡੇ ਮੁੰਡੇ ਪੀਂਦੇ ਸੀ ਜੀ ਸਕੂਲ 'ਚ, ਅਤੇ ਉਹਨਾਂ ਨੂੰ ਦੇਖ ਕੇ ਮੈਨੂੰ ਐਂ ਲੱਗਿਆ ਵੀ ਸ਼ਾਇਦ ਕੋਈ ਵਧੀਆ ਚੀਜ਼ ਹੈ ਜੀ ਇਹ ਜਿਹੜੀ ਕਰਦੇ ਆ।
ਜਦੋਂ ਨਸ਼ਾ ਕਰਦੇ ਸੀ, ਘਰ ਦੇ ਉੱਤੇ ਕੀ ਬੀਤਦੀ ਸੀ? ਘਰਦਿਆਂ ਦਾ ਕੀ ਰਿਐਕਸ਼ਨ ਹੁੰਦਾ ਸੀਗਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡਾ ਮੁੰਡਾ ਹੁਣ ਲੱਗ ਗਿਆ ਨਸ਼ੇ ਤੇ?
ਨਿਗਰੋ ਸੀਗੇ ਉੱਥੇ ਸਾਰੇ, ਇੱਕ ਏਰੀਆ ਨਵਾਦਾ, ਉਹ ਸਾਰਾ ਨਿਗਰੋ ਦਾ ਏਰੀਆ ਜੀ। ਬਸ ਉਹਨਾਂ ਕੋਲੇ ਜਾਓ ਤਾਂ ਸੜਕ 'ਤੇ ਹੀ ਬੈਠੇ ਆ ਜੀ, ਕਿੰਨਾ ਲੈਣਾ, ਕਿੰਨਾ ਲੈਣਾ।
ਜਿਹੜੇ ਉਹ ਲੋਕ ਨਸ਼ਾ ਕਰਦੇ ਨੇ, ਉਹਨਾਂ ਲਈ ਇੱਕ ਸੰਦੇਸ਼ ਜਾਵੇ, ਮਨ ਨੂੰ ਜਿੱਤਿਆ ਕਿਵੇਂ ਜਾ ਸਕਦਾ ਜਾਂ ਫਿਰ ਨਸ਼ਾ ਕਿਵੇਂ ਛੱਡਿਆ ਜਾ ਸਕਦਾ? ਨਸ਼ਾ ਇੱਕ ਅਜਿਹਾ ਨਾਂ ਜਿਸ ਤੋਂ ਅੱਜ ਪੂਰਾ ਪੰਜਾਬ ਥਰ ਥਰ ਕੰਬ ਰਿਹਾ। ਕੰਬੇ ਵੀ ਕਿਉਂ ਨਾ, ਕਿਉਂਕਿ ਪੰਜਾਬ ਦੇ ਵਿੱਚ ਇਹ ਨਸ਼ਾ ਹੋ ਹੀ ਇੰਨਾ ਗਿਆ ਕਿ ਜਿਸ ਨੇ ਪੂਰੇ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ। ਪਰ ਜੇਕਰ ਗੱਲ ਕੀਤੀ ਜਾਵੇ ਦੁਨਿਆਵੀ ਨਸ਼ੇ ਨੂੰ ਛੱਡ ਕੇ ਮਨ ਦੇ ਨਸ਼ੇ ਦੀ, ਤਾਂ ਇੱਕ ਉਹ ਵੀ ਨਸ਼ਾ ਹੁੰਦਾ ਸੀ ਜਿਹੜਾ ਸਾਡੇ ਸੂਰਬੀਰ ਯੋਧਿਆਂ ਨੇ ਕੀਤਾ, ਗੁਰੂਆਂ ਪੀਰਾਂ ਨੇ ਕੀਤਾ। ਭਾਈ ਮਤੀ ਦਾਸ ਜੀ, ਖੋਪਰ ਲੋਹਾ ਲਿਆ, ਉਹ ਵੀ ਇੱਕ ਨਸ਼ਾ ਸੀ, ਧਰਮ ਦੇ ਲਈ ਲੜਨ ਦਾ ਨਸ਼ਾ ਸੀ। ਸ਼ਹੀਦ ਭਗਤ ਸਿੰਘ ਜੀ, ਦੇਸ਼ ਨੂੰ ਕੁਰਬਾਨ ਕਰਵਾਉਣ ਦਾ, ਦੇਸ਼ ਨੂੰ ਆਜ਼ਾਦ ਕਰਵਾਉਣ ਦਾ ਅਤੇ ਉਸ ਦੇ ਲਈ ਕੁਰਬਾਨੀ ਦੇਣ ਦਾ ਮਨ ਦੇ ਵਿੱਚ ਇੱਕ ਨਸ਼ਾ ਸੀ। ਉਹ ਨਸ਼ੇ ਦੇ ਵਿੱਚ ਅੱਜ ਅਤੇ ਅੱਜ ਦੇ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਪਰ ਕਾਲਾ ਹਫ਼ਤਾ ਮਨਾਇਆ ਜਾ ਰਿਹਾ ਹੈ ਨਸ਼ੇ ਦੇ ਵਿਰੋਧ ਦੇ ਵਿੱਚ, ਚਿੱਟੇ ਦੇ ਵਿਰੋਧ ਦੇ ਵਿੱਚ। ਕੋਸ਼ਿਸ਼ ਇਹੀ ਹੈ ਕਿ ਇਸ ਕਾਲੇ ਹਫ਼ਤੇ ਦੇ ਵਿੱਚ ਸਿਰਫ ਉਹਨਾਂ ਲੋਕਾਂ ਨੂੰ ਤੁਹਾਡੇ ਤੱਕ ਲੈ ਕੇ ਆਈਏ ਜਿਨ੍ਹਾਂ ਨੇ ਨਸ਼ਾ ਆਪਣੇ ਆਪ ਛੱਡਿਆ ਅਤੇ ਦੂਜਿਆਂ ਦੇ ਲਈ ਸੇਧ ਬਣ ਚੁੱਕੇ ਨੇ, ਕਿਉਂਕਿ ਨਸ਼ੇੜੀਆਂ ਦੇ ਵਿੱਚ ਜਦੋਂ ਕੁਝ ਨੈਗੇਟਿਵ ਵੀਡੀਓਜ਼ ਜਾਂਦੀਆਂ ਤਾਂ ਉਹ ਅਸਰ ਵੀ ਇੱਕ ਨੈਗੇਟਿਵ ਪੈਂਦਾ ਹੈ। ਪਰ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਹਫ਼ਤੇ ਨੂੰ ਅਸਰਦਾਰ ਬਣਾ ਕੇ, ਜੇਕਰ ਪ੍ਰਸ਼ਾਸਨ ਸਰਕਾਰਾਂ ਕੁਝ ਨਹੀਂ ਕਰ ਰਹੀਆਂ ਤਾਂ ਉਹ ਆਪਣੇ ਆਪ ਇੱਕ ਨਸ਼ਾ ਕਿਵੇਂ ਛੱਡਿਆ ਜਾ ਸਕਦਾ, ਕਿਉਂਕਿ ਹਰ ਨਸ਼ੇੜੀ ਵੀ ਦੁਖੀ ਹੈ ਆਪਣੀ ਜ਼ਿੰਦਗੀ ਤੋਂ। ਉਹ ਤੁਹਾਡੇ ਤੱਕ ਕੁਝ ਅਜਿਹੀਆਂ ਮਿਸਾਲਾਂ, ਜਿਉਂਦੀਆਂ ਜਾਗਦੀਆਂ ਉਦਾਹਰਣਾਂ ਤੁਹਾਡੇ ਤੱਕ ਲੈ ਕੇ ਆਈਏ। ਦੋ ਨੌਜਵਾਨ ਨੇ ਮੇਰੇ ਕੋਲ, ਇਹਨਾਂ ਨੇ ਵੀ ਨਸ਼ੇ ਦੀ ਲਤ ਨੂੰ ਮਾਤ ਪਾਈ ਹੈ ਅਤੇ ਜ਼ਿੰਦਗੀ ਆਪਣੀ ਸਵਾਰ ਲਈ ਹੈ। ਗੱਲ ਕਰਦੇ ਹਾਂ, ਤੁਸੀਂ ਨਸ਼ਾ ਸਭ ਤੋਂ ਪਹਿਲਾਂ ਕਦੋਂ ਜਿਹੜਾ ਆਪਣੇ ਸਰੀਰ ਨੂੰ ਲਗਾਇਆ ਸੀ?
ਮੈਂ ਨਸ਼ਾ ਆਪਣਾ ਜੀ 13-14 ਸਾਲ ਦੀ ਉਮਰ 'ਚ ਆਪਣੇ ਸਰੀਰ ਨੂੰ ਲਾ ਲਿਆ ਸੀ ਅਤੇ ਸ਼ੁਰੂਆਤ ਮੇਰੀ ਸਿਗਰਟ ਪੀਣ ਤੋਂ ਹੋਈ ਸੀ ਜੀ। ਉਹ ਵੀ ਬਸ ਦੇਖੇ ਦੇਖੇ 'ਚ ਵੱਡੇ ਮੁੰਡੇ ਪੀਂਦੇ ਸੀ ਜੀ ਸਕੂਲ 'ਚ, ਅਤੇ ਉਹਨਾਂ ਨੂੰ ਦੇਖ ਕੇ ਮੈਨੂੰ ਐਂ ਲੱਗਿਆ ਵੀ ਸ਼ਾਇਦ ਕੋਈ ਵਧੀਆ ਚੀਜ਼ ਹੈ ਜੀ ਇਹ ਜਿਹੜੀ ਕਰਦੇ ਆ।
ਅਤੇ ਕੁਛ ਇੱਦਾਂ ਦਾ ਬਸ ਮੈਂ ਵੀ ਜੀ ਜਿੱਥੇ ਉਹਨਾਂ ਦੇ ਪਿੱਛੇ ਪਿੱਛੇ ਜਾ ਕੇ ਦੇਖਿਆ ਵੀ ਕਿੱਥੇ ਕੀ ਕਰਦੇ ਆ। ਜਿਸ ਤਰ੍ਹਾਂ ਉਹਨਾਂ ਨੇ ਜੀ ਸਿਗਰਟ ਬਾਲੀ, ਉੱਦਾਂ ਹੀ ਫਿਰ ਮੈਂ ਸਿਗਰਟ ਮੂੰਹ ਨੂੰ ਲਾਈ ਜੀ ਆਪਣੇ। ਸਿਗਰਟ ਪੀਤੀ 2-4 ਦਿਨ ਤਾਂ ਬੜਾ ਮਜ਼ਾ ਆਇਆ ਜੀ। ਫਿਰ ਹੌਲੀ ਹੌਲੀ ਵੱਧਦੇ ਵੱਧਦੇ ਜੀ ਅੱਗੇ ਸਿਗਰਟ ਪੀਂਦੇ ਪੀਂਦੇ ਫਿਰ ਸੁੱਟੇ 'ਤੇ ਹੋ ਗਏ ਜੀ, ਸੁਲਫੇ 'ਤੇ। ਫਿਰ ਬਸ ਸੁਲਫੇ ਦੇ ਚੱਕਰ 'ਚ ਤਾਂ ਜੀ ਮਤਲਬ ਘਰੇ ਵੀ ਕੋਈ ਉਹ ਨਹੀਂ, ਜਿਸ ਤਰ੍ਹਾਂ ਦੀ ਕੋਈ ਵੀ ਗੱਲ ਹੋਈ ਜਾਵੇ, ਪਹਿਲਾਂ ਤਾਂ ਬਹੁਤ ਪਾਗਲ ਬਣਾਉਣਾ ਜੀ ਕਿ ਨਹੀਂ ਪਤਾ ਲੱਗਦਾ, ਨਹੀਂ ਪਤਾ ਲੱਗਦਾ, ਪਰ ਸਮੈਲ ਤਾਂ ਆ ਹੀ ਜਾਂਦੀ ਸੀ ਜੀ, ਜਿੰਨਾ ਮਰਜ਼ੀ ਲੁਕੋ ਲਈਏ। ਸੁਲਫਾ ਪੀਂਦੇ ਪੀਂਦੇ ਜੀ ਬਸ ਫਿਰ ਹੌਲੀ ਹੌਲੀ ਜਦ ਘਰਦਿਆਂ ਨੂੰ ਸੁਲਫਾ ਪਤਾ ਲੱਗ ਗਿਆ ਜੀ, ਫਿਰ ਉਹ ਕਹਿੰਦੇ ਚਲੋ ਕੋਈ ਨਹੀਂ ਜੀ, ਸਿਗਰਟਾਂ ਤੱਕ ਠੀਕ ਹੈ ਜੀ, ਵੀ ਸੁਲਫਾ ਨਾ ਪੀਓ ਜੀ। ਫਿਰ ਜਦ ਅੱਗੇ ਹੌਲੀ ਹੌਲੀ ਆ ਕੇ ਜੀ ਦਾਰੂ 'ਤੇ ਆ ਗਏ, ਫਿਰ ਉਹ ਕਹਿਣ ਲੱਗੇ ਦਾਰੂ ਰਹਿਣ ਦਿਓ ਜੀ, ਚਲੋ ਸੁਲਫੇ ਤੱਕ ਠੀਕ ਸੀਗੇ ਜੀ। ਪਰ ਗੱਲ ਇਹੀ ਹੈ ਜੀ, ਪਹਿਲਾਂ ਕਹਿੰਦੇ ਆ ਨਾ ਜੀ, ਹੁਣ ਫਿਰ ਆਪਣੇ ਆਪ ਨੂੰ ਹੀ ਦੂਰ ਵੀ ਹੋ ਜਾਂਦੇ ਜੀ। ਪਹਿਲਾਂ ਤਾਂ ਇੱਜ਼ਤ ਬੜੀ ਸੀ ਜਦ ਤੱਕ ਨਹੀਂ ਕਰਦੇ ਸੀ ਜੀ। ਹੁਣ ਮਾਰਕੀਟ 'ਚ ਵੀ ਨਹੀਂ ਕੋਈ ਪੁੱਛਦਾ ਸੀ ਜੀ, ਜਿੱਥੇ ਕੰਮਕਾਰ ਸੀਗਾ, ਜਿੱਥੇ ਘਰ ਸੀਗਾ, ਲੋਕੀ ਮੂੰਹ ਮੋੜ ਲੈਂਦੇ ਸੀ ਜੀ। ਗੱਡੀ ਕੱਢਦੇ ਸੀਗੇ ਤਾਂ ਅਗਲੇ ਨੂੰ ਮਿਲਣਾ ਮਿਲਾਉਣਾ ਸਾਰਾ ਖਤਮ ਹੋ ਗਿਆ ਸੀ ਜੀ। ਕੋਈ ਰਿਸ਼ਤੇਦਾਰੀ ਨਹੀਂ ਬਚੀ ਸੀ ਜੀ। ਉਸ ਤੋਂ ਬਾਅਦ ਹੌਲੀ ਹੌਲੀ ਮੁੰਡੇ ਹੋਰ ਬੜੇ ਮਿਲਦੇ ਗਏ ਜੀ ਆਪਣੀ ਉਮਰ ਨਾਲੋਂ। ਫਿਰ ਚਿੱਟਾ ਪੀਣ ਲੱਗ ਗਿਆ ਜੀ।
ਚਿੱਟਾ ਕਿੱਥੋਂ ਲਿਆਉਂਦੇ ਸੀ?
ਚਿੱਟਾ ਮੈਂ ਜੀ ਦਿੱਲੀ ਤੋਂ ਲੈ ਕੇ ਆਉਂਦਾ ਸੀ।
ਆਪ ਜਾਂਦੇ ਸੀ?
ਹਾਂਜੀ, ਆਪ ਜਾਂਦਾ ਸੀ ਜੀ।
ਕਿਹੜੇ ਲੋਕ ਸੀਗੇ ਉਹ?
ਨਿਗਰੋ ਜੀ।
ਅੱਛਾ।
ਨਿਗਰੋ ਸੀਗੇ ਉੱਥੇ ਸਾਰੇ। ਇੱਕ ਏਰੀਆ ਨਵਾਦਾ, ਉਹ ਸਾਰਾ ਨਿਗਰੋ ਦਾ ਏਰੀਆ ਜੀ। ਬਸ ਉਹਨਾਂ ਕੋਲੇ ਜਾਓ ਤਾਂ ਸੜਕ 'ਤੇ ਹੀ ਬੈਠੇ ਆ ਜੀ, ਕਿੰਨਾ ਲੈਣਾ, ਕਿੰਨਾ ਲੈਣਾ, ਅਤੇ ਬਸ ਉੱਥੋਂ ਸਮਾਨ ਮਿਲਦਾ ਸੀ ਜੀ।
ਸਮਾਨ ਦੇ ਲਈ ਪੈਸੇ ਕਿੱਥੋਂ ਲਿਆਉਂਦੇ ਸੀ?
ਪੈਸੇ ਜੀ ਸ਼ੁਰੂ ਸ਼ੁਰੂ 'ਚ ਤਾਂ ਘਰਦਿਆਂ ਨੇ ਮਹੀਨਾ ਕੁ ਤਾਂ ਚਲੋ ਇਸ ਹਿਸਾਬ ਨਾਲ ਲੈਂਦੇ ਰਹੇ, ਫੀਸ ਦੇਣੀ ਹੈ ਜੀ, ਵੀ ਉਹ ਕਿਤਾਬਾਂ ਦੇ ਪੈਸੇ ਦੇ ਦਿਓ ਜੀ, ਕਿਤਾਬ ਲੈਣੀ ਹੈ ਜੀ, ਸਕੂਲ ਦਾ ਟ੍ਰਿਪ ਜਾ ਰਿਹਾ ਜੀ। ਉਹ ਵੀ ਮਹੀਨਾ ਕੁ ਚੱਲਿਆ ਜੀ। ਉਹ ਤੋਂ ਬਾਅਦ ਬਸ ਕਦੀ ਗੱਲੇ ਖੋਲ੍ਹ ਲੈਣੇ ਜੀ, ਕਦੀ ਚੈਨਾਂ ਕੱਢ ਲੈਣੀਆਂ ਘਰੋਂ ਜੀ, ਕਦੀ ਲੋਕਰ 'ਚੋਂ ਪੈਸੇ ਕੱਢ ਲੈਣੇ ਜੀ। ਬੁਰਾ ਹੀ ਹਾਲ ਕਰਿਆ ਜੀ, ਮਤਲਬ ਕੋਈ ਚੀਜ਼ ਨਹੀਂ ਛੱਡੀ ਘਰ ਦੀ। ਬਸ ਇੱਕ ਭਾਂਡੇ ਹੀ ਰਹਿ ਗਏ ਸੀ ਜੀ ਵੇਚਣੇ ਨਾਲੋਂ, ਸੋਨਾ ਸੋਨਾ ਤਾਂ ਸਾਰੇ ਹੀ ਖਾ ਗਏ ਸੀ ਜੀ ਕੱਢ ਕੇ।
ਓਹੋ।
ਸੋਨਾ ਸਾਰਾ ਖਾ ਗਏ ਜੀ। ਜਿੰਨੇ ਪੈਸੇ ਹੁੰਦੇ ਸੀਗੇ ਰਾਤ ਨੂੰ ਗਿਣ ਕੇ ਰੱਖੇ ਹੋਣੇ ਤੇ ਸਵੇਰੇ ਆਪਣੇ ਆਪ ਨੂੰ ਇੰਨਾ ਕੁ ਸੱਚਾ ਬਣਾ ਲੈਣਾ ਕੱਢ ਕੇ, ਉਹ ਕਹਿੰਦੇ ਸੀ ਗਲਤੀ ਹੋ ਗਈ ਜੀ, ਵੀ ਤੁਸੀਂ ਕੱਢੇ ਹੀ ਨਹੀਂ।
ਅੱਛਾ।
ਪਰ ਛੱਡਿਆ ਨਹੀਂ ਜੀ ਕਿਸੇ ਪਾਸਿਓਂ।
ਠੀਕ ਹੈ। ਤੁਸੀਂ
ਹਾਂ।
ਕਿਵੇਂ ਲੱਗੇ ਹੋ ਨਸ਼ੇ ਤੇ?
ਨਸ਼ੇ 2011 'ਚ ਲੱਗੇ ਸੀ, ਘਰੇ ਕੰਮ ਬਾਰ ਕਰਦੇ ਸੀ ਅਸੀਂ ਅਤੇ ਹੌਲੀ ਹੌਲੀ ਪਹਿਲਾਂ ਪੋਸਤ ਖਾਂਦੇ ਸੀ, ਉਦੋਂ ਬਾਅਦ ਮੁੜ ਕੇ ਚਿੱਟੇ 'ਤੇ ਹੋ ਗਏ। ਪਹਿਲਾਂ ਪੰਨੀ 'ਤੇ ਪੀਂਦੇ ਸੀ, ਉਦੋਂ ਬਾਅਦ ਟੀਕਾ ਲਾਉਣ ਲੱਗ ਗਏ। 4-5 ਸਾਲ ਹੋ ਗਏ ਲਾਉਂਦਿਆਂ ਨੂੰ ਸੀਗੇ ਅਤੇ ਹੁਣ ਛੱਡਿਆ, ਆਪਦੇ ਆਪ ਨੂੰ ਬਹੁਤ ਵਧੀਆ ਮਹਿਸੂਸ ਕਰਦੇ ਹਾਂ।
ਲਗਾਇਆ ਕਿਹਨੇ, ਕਿਵੇਂ ਲੱਗੇ ਹੋ?
ਐਂ ਬਸ ਯਾਰਾਂ ਦੋਸਤਾਂ ਦੀ।
ਇੱਕ ਜਿਵੇਂ ਵੇਖ ਕੇ ਪੀਂਦੇ ਸੀ, ਉਹਨਾਂ ਨੂੰ ਵੇਖ ਕੇ ਐਂ ਲੱਗਾ ਵੀ ਵਧੀਆ ਚੀਜ਼ ਹੈ, ਜਿਵੇਂ ਉਹਨਾਂ ਨੇ ਲਾਇਆ ਤਾਂ ਅਸੀਂ ਵੀ ਲਾਇਆ ਵੇਖ ਕੇ, ਅਤੇ ਉਦੋਂ ਵਧੀਆ ਲੱਗਦਾ ਸੀ। ਹੌਲੀ ਹੌਲੀ ਮੁੜ ਕੇ ਜ਼ਿੰਦਗੀ ਖਤਮ ਹੁੰਦੀ ਜਾਂਦੀ, ਸਾਰਾ ਕੁਛ ਉੱਜੜ ਜਾਂਦਾ ਵੇਚ ਵੱਟ ਕੇ। ਜਿਹੜੀ ਵੀ ਚੀਜ਼ ਆਉਂਦੀ ਸੀ ਵੇਚ ਕੇ ਸਮਾਨ ਲਾਉਣ ਦੀ ਕਰੀ ਸੀ ਪਹਿਲਾਂ। ਘਰਦਿਆਂ ਬਾਰੇ ਨਹੀਂ ਸੋਚੀਦਾ ਸੀਗਾ, ਜਵਾਕਾਂ ਬਾਰੇ ਨਹੀਂ ਸੋਚੀਦਾ, ਪਹਿਲਾਂ ਆਪਦੇ ਢਿੱਡ ਦਾ ਹੀ ਸੋਚਦਾ ਬੰਦਾ। ਕੋਈ ਵੀ ਨਸ਼ਾ ਅਮਲੀ ਬੰਦਾ ਕੋਈ ਵੀ ਆਪਦੇ ਢਿੱਡ ਦਾ ਹੀ ਸਕਾ ਹੁੰਦਾ ਜੀ।
ਤੁਸੀਂ ਕਿੱਥੋਂ ਲਿਆਉਂਦੇ ਸੀ?
ਗੁਰੂ ਸਾਹਿਬ ਤੋਂ ਲੈਂਦੇ ਸੀਗੇ।
ਕਿੱਥੋਂ ਜੀ?
ਗੁਰੂ ਸਾਹਿਬ ਤੋਂ।
ਅੱਛਾ, ਕਿਹੜੇ ਲੋਕ ਸੀ ਦੇਣ ਵਾਲੇ?
ਉਹ ਰਾਹ ਕੌਮ ਆਈ।
ਜਦੋਂ ਨਸ਼ਾ ਕਰਦੇ ਸੀ, ਘਰ ਦੇ ਉੱਤੇ ਕੀ ਬੀਤਦੀ ਸੀ? ਘਰਦਿਆਂ ਦਾ ਕੀ ਰਿਐਕਸ਼ਨ ਹੁੰਦਾ ਸੀਗਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡਾ ਮੁੰਡਾ ਹੁਣ ਲੱਗ ਗਿਆ ਨਸ਼ੇ 'ਤੇ?
ਪਹਿਲਾਂ ਤਾਂ ਜੀ ਉਹਨਾਂ ਨੇ 5-10 ਦਿਨ ਜਦ ਤੱਕ ਸਮਝਾਇਆ ਕਿ ਵੀ ਨਾ ਕਰੋ, ਗਲਤ ਚੀਜ਼ ਹੈ, ਨਾ ਕਰੋ, ਗਲਤ ਚੀਜ਼ ਹੈ ਜੀ। ਬਸ ਉਹ ਤੋਂ ਬਾਅਦ ਫਿਰ ਹੌਲੀ ਹੌਲੀ ਕਸਮਾਂ ਖਾਣੀਆਂ ਜੀ, ਤੁਹਾਡੀ ਕਸਮ ਛੱਡਤਾ ਜੀ। ਸਿਰ 'ਤੇ ਹੱਥ ਰਖਾਣੇ ਜੀ, ਸਿਰ 'ਤੇ ਹੱਥ ਰੱਖ ਦੇਣੇ, ਸਵੇਰ ਤੋਂ ਕਰਾਂਗੇ ਨਹੀਂ ਜੀ। ਸਵੇਰੇ ਆਪ ਉੱਠੇ ਨਹੀਂ ਹੁੰਦੇ ਸੀ, ਜੇਬਾਂ ਖੋਲ੍ਹ ਕੇ ਰੱਖੀਆਂ ਹੁੰਦੀਆਂ ਸੀ, ਉਹ ਟੀਕੇ ਸਾਈਡ 'ਤੇ ਪਏ ਹੁੰਦੇ ਸੀ, ਸਮਾਨ ਸਾਈਡ 'ਤੇ ਪਿਆ ਹੁੰਦਾ ਸੀ। ਉਹ ਪੁੱਛਦੇ ਸੀ ਆਹ ਕੀ ਹੈ, ਫਿਰ ਕੋਈ ਜਵਾਬ ਨਹੀਂ ਹੁੰਦਾ ਸੀ। ਫਿਰ ਉਹਨਾਂ ਨੂੰ ਮਿੰਨਤਾਂ ਕਰਨੀਆਂ ਵੀ ਹੁਣ ਲਾ ਲੈਣ ਦਿਓ ਤੋੜ 'ਚ, ਫਿਰ ਨਹੀਂ ਲਾਵਾਂਗੇ ਜੀ। ਬੁਰਾ ਹਾਲ ਜੀ। ਬਸ ਉਹਨਾਂ ਨੇ ਤਾਂ ਬਥੇਰਾ ਆਪਣੇ ਵੱਲੋਂ। ਫਿਰ ਸ਼ੂਗਰ ਹੋ ਗਈ ਜੀ ਡੈਡ ਨੂੰ ਮੇਰੇ ਨੂੰ, BP ਵਧਿਆ ਰਹਿੰਦਾ ਰਹਿੰਦਾ ਜੀ। ਕੁਛ ਨਹੀਂ ਪਤਾ ਕਿੱਥੇ ਰਾਹ 'ਚ ਜਾਂਦੇ ਜਾਂਦੇ ਫੋਨ ਆ ਜਾਂਦਾ ਜੀ, ਉਰੋਂ ਚੱਕ ਲਓ ਜੀ, ਗਿਰ ਗਏ। ਬਿਮਾਰ ਬਹੁਤ ਹੋ ਗਏ ਜੀ ਘਰ ਦੇ ਸਾਰੇ, ਟੈਨਸ਼ਨ 'ਚ ਹੋ ਗਏ। ਫਿਰ ਵਿਆਹ ਵਿਊ ਜੀ ਘਰੇ ਹੁਣ ਸਿਸਟਰ ਹੈ ਜੀ, ਬ੍ਰਦਰ ਹੈ, ਉਹ ਵੀ ਰੋਂਦੇ ਆ ਵੀ ਤੇਰੇ ਕਰਕੇ ਸਾਡੇ ਵਿਆਹ ਨਾ ਹੋਣ, ਯੇ ਨਾ ਹੋਣ ਜੀ, ਉਹ ਨਾ ਹੋਣ। ਮਤਲਬ ਇਫੈਕਟ ਬੁਰਾ ਹੀ ਪਿਆ ਜੀ ਸਾਰਾ। ਜਿੰਨੀ ਕੁ ਵੀ ਹਰ ਵਾਰੀ ਬਸ ਇਹੀ ਕਹਿਣਾ ਜੀ ਕਿ ਹੁਣ ਨਹੀਂ ਕਰਾਂਗੇ, ਕੱਲ੍ਹ ਤੋਂ ਨਹੀਂ ਕਰਾਂਗੇ ਜੀ। ਉਹਨਾਂ ਨੇ ਆਪਣੇ ਵੱਲੋਂ ਤਾਂ ਜੀ ਕਦੀ ਹਸਪਤਾਲ ਦਾਖਲ ਕਰਾ ਦੇਣਾ 5 ਦਿਨਾਂ ਲਈ, 10 ਦਿਨਾਂ ਲਈ, ਕਦੀ ਕੋਈ ਟਰੀਟਮੈਂਟ ਕਰਾ ਦੇਣਾ, ਕਦੀ ਕੋਈ ਟਰੀਟਮੈਂਟ ਕਰਾ ਦੇਣਾ, ਪਰ ਬਾਹਰ ਜਾ ਕੇ ਸੰਗਤ ਫਿਰ ਉਹੀ ਹੁੰਦੀ ਹੈ ਜੀ, ਕੋਈ ਫਰਕ ਨਹੀਂ ਪੈਂਦਾ ਜੀ।
ਨਸ਼ਾ ਛੱਡਣ ਦਾ ਮਨ ਆਪਣਾ ਸੀ ਤੁਹਾਡਾ ਜਾਂ ਫਿਰ ਕਿਸੇ ਨੇ ਸੁਜੈਸਟ ਕੀਤਾ ਵੀ ਯਾਰ ਛੱਡਣਾ ਚਾਹੀਦਾ? ਕਿਉਂਕਿ ਕਈ ਵਾਰ ਇਹ ਹੁੰਦਾ ਬਈ ਕਈ ਵਾਰ ਬੰਦਾ ਮਰਜ਼ੀ ਦੇ ਨਾਲ ਦੁਖੀ ਹੁੰਦਾ ਵੀ ਹਾਂ ਯਾਰ ਬੜਾ ਦੁਖੀ ਹਾਂ, ਨਸ਼ਾ ਕਰ ਰਿਹਾ, ਘਰਦਿਆਂ ਦੀ ਕੋਈ ਚਿੰਤਾ ਫਿਕਰ ਹੋ ਜਾਂਦੀ ਹੈ। ਇਹ ਤੁਹਾਡਾ ਆਪਣਾ ਮਨ ਸੀ ਜਾਂ ਫਿਰ ਜ਼ਬਰਦਸਤੀ ਕਿਸੇ ਨੇ ਭੇਜਿਆ ਕਿਤੇ ਸੈਂਟਰ ਵਿੱਚ?
ਨਹੀਂ ਜੀ, ਹੁੰਦੀਆਂ ਜ਼ਬਰਦਸਤੀਆਂ ਪਹਿਲਾਂ ਹੋਈਆਂ, ਪੰਜ ਚਾਰ ਵਾਰੀ ਜ਼ਬਰਦਸਤੀ ਨਾਲ ਵੀ ਭੇਜਿਆ। ਉਦੋਂ ਨਹੀਂ ਛੱਡਣੇ ਦਾ ਮਨ ਸੀਗਾ, ਉਦੋਂ ਐਂ ਹੁੰਦਾ ਸੀਗਾ ਕਿ ਵੀ ਹਾਲੇ ਅਸੀਂ ਕਰਿਆ ਹੀ ਨਹੀਂ ਜੀ ਕੁਛ। ਪਰ ਹੁਣ ਇਸ ਵਾਰ ਜੀ ਆਪਣੇ ਆਪ ਹੀ ਮਨ ਬਣਾ ਕੇ ਆਏ ਹਾਂ ਜੀ, ਕਿਉਂਕਿ ਪਿੱਛੇ ਛੱਡਿਆ ਕੁਛ ਨਹੀਂ। ਬੰਦੇ ਕੋਲੇ ਜਦ ਤੱਕ ਪਿੱਛੇ ਇੱਕ ਚੀਜ਼ ਪਈ ਹੈ ਨਾ ਕਿ ਮੇਰੇ ਕੋਲ ਆਹ ਵੀ ਪਿਆ, ਆਹ ਵੀ ਪਿਆ ਜੀ, ਮੈਂ ਤਾਂ ਕਰ ਲੂੰਗਾ, ਪਰ ਰਿਸ਼ਤੇ ਹੀ ਖਤਮ ਹੋ ਗਏ ਜੀ। ਹੁਣ ਤਾਂ ਬਿਲਕੁਲ ਮਤਲਬ ਐਂਡ ਆ ਗਿਆ ਵੀ ਛੱਡਣਾ ਹੀ ਪੈਣਾ, ਨਹੀਂ ਤਾਂ ਕੋਈ ਹੈ ਨਹੀਂ ਹਿਸਾਬ ਕਿਤਾਬ ਜੀ। ਘਰਦੇ ਕਹਿੰਦੇ ਆ ਵੀ ਬਥੇਰੀ ਵਾਰ ਜੇਲ੍ਹ ਵੀ ਹੋ ਗਈ ਜੀ, ਬਥੇਰੀ ਵਾਰ ਸੈਂਟਰ ਵੀ ਕੱਟ ਲਏ, 6-6 ਮਹੀਨੇ, 7-7 ਮਹੀਨੇ ਮਿਲਣ ਹੀ ਨਹੀਂ ਆਉਂਦੇ ਸੀਗੇ ਘਰ ਦੇ, ਕੱਪੜੇ ਨਹੀਂ ਦੇਣ ਆਉਂਦੇ ਸੀਗੇ। ਪਰ ਇਸ ਵਾਰ ਉਹਨਾਂ ਨੇ ਦੇਖਿਆ ਜੀ ਕਿ ਆਪਣੇ ਮਨੋਂ ਕਦੀ ਮੈਂ ਕਿਹਾ ਨਹੀਂ ਜੀ ਇੱਦਾਂ ਕਿ ਮੈਂ ਛੱਡਣਾ ਜਾਂ ਇੱਦਾਂ ਇਹ ਉਹ। ਐਤਕੀ ਆਪਣੇ ਮਨੋਂ ਕਿਹਾ ਤਾਂ ਜੀ ਇੱਜ਼ਤ ਮਿਲੇ ਰਹੀ ਹੈ ਜੀ। ਅਗਲੇ ਕਹਿ ਰਹੇ ਹੈ ਠੀਕ ਹੈ, ਅਗਲੇ ਸਾਥ ਦੇ ਰਹੇ ਹੈ ਮੇਰਾ ਜੀ ਬਿਲਕੁਲ, ਕਿ ਵੀ ਦੇਖੋ ਜੀ ਛੱਡ ਦਿਓ।
ਮਨ ਕਿਵੇਂ ਜਿੱਤਿਆ ਜਾ ਸਕਦਾ ਹੈ ਤਾਂ ਕਿ ਲੋਕਾਂ ਨੂੰ, ਜਿਹੜੇ ਉਹ ਲੋਕ ਨਸ਼ਾ ਕਰਦੇ ਨੇ, ਉਹਨਾਂ ਲਈ ਇੱਕ ਸੰਦੇਸ਼ ਜਾਵੇ, ਮਨ ਨੂੰ ਜਿੱਤਿਆ ਕਿਵੇਂ ਜਾ ਸਕਦਾ ਹੈ ਜਾਂ ਫਿਰ ਨਸ਼ਾ ਕਿਵੇਂ ਛੱਡਿਆ ਜਾ ਸਕਦਾ ਹੈ?
ਨਸ਼ਾ ਛੱਡਣੇ ਦਾ ਤਾਂ ਵੀਰੇ ਆਪਣਾ ਮਨ ਹੈ ਜੀ। ਕੋਈ ਜਿੰਨਾ ਮਰਜ਼ੀ ਫੋਰਸ ਕਰ ਲੇ, ਨਸ਼ਾ ਨਹੀਂ ਛੁੱਟੇਗਾ ਜੀ। ਮੇਰਾ ਤਾਂ ਨਹੀਂ ਛੁੱਟਿਆ ਜੀ, ਮੈਂ ਕਿਸੇ ਦਾ ਤਾਂ ਨਹੀਂ ਕਹਿੰਦਾ, ਪਰ ਇਹ ਬੰਦੇ ਦਾ ਆਪਣਾ ਹੀ ਮਨ ਹੈ ਜੀ, ਜਿੰਨੀ ਦੇਰ 'ਚ ਛੱਡ ਦੂਗਾ ਛੱਡ ਦੂਗਾ। ਇਹ ਦੇਖਣਾ ਹੀ ਚਾਹੀਦਾ ਜੀ, ਘਰ ਬਾਰ ਹੁਣ ਪਿੱਛੇ ਹੈ ਨਹੀਂ। ਚਿੱਟੇ ਵਾਲਾ ਤਾਂ ਜੀ, ਜਿਹੜਾ ਚਿੱਟੇ ਵਾਲੀ ਸਟੇਜ 'ਤੇ ਹੈ, ਉਹਨੇ ਕੋਈ ਇਹੋ ਜਿਹਾ ਨਸ਼ਾ ਹੋਏਗਾ ਨਹੀਂ ਜਾਂ ਕੋਈ ਇਹ ਟਾਈਮ ਨਹੀਂ ਹੋਏਗਾ 6 ਮਹੀਨੇ ਵਾਲਾ, ਉਹ ਸਭ ਕੁਝ ਵੇਚ ਕਰ ਚੁੱਕਿਆ ਹੋਏਗਾ ਜੀ। ਉਹਦੀ ਕੋਈ ਰੀਝ ਰਹਿ ਨਹੀਂ ਗਈ ਹੋਏਗੀ ਕਿ ਹਾਲੇ ਮੇਰਾ ਇਹ ਕੰਮ ਰਹਿ ਗਿਆ ਕਰਨੇ ਵਾਲਾ ਜੀ। ਜੇ ਅੱਜ 10,000 ਰੁਪਈਆ ਹੈ ਜੀ ਕਰ ਲਿਆ, ਤਾਂ ਜੇ ਕੱਲ੍ਹ ਨਿੱਲ ਹੈ ਤਾਂ ਉਹ ਕਹੂਗਾ ਮੈਂ ਛੱਡਣ ਦੀ ਸੋਚਦਾ ਜੀ। ਬੁਰਾ ਹਾਲ ਹੀ ਹੈ ਜੀ। ਬਸ ਹੁਣ ਅਸੀਂ ਤਾਂ ਆਏ ਹਾਂ ਜੀ ਤੁਹਾਡੇ ਸਾਹਮਣੇ, ਸਹੀ ਹੈ ਜੀ। ਹੁਣ ਗੁਰੂ ਦੀ ਬਾਣੀ ਪੜ੍ਹੀ ਦੀ ਹੈ ਜੀ, ਮਨ ਆਪਣਾ ਹੋਰ ਪਾਸੇ ਲਾ ਲਿਆ। ਥੋੜ੍ਹਾ ਇਫੈਕਟ ਪੈਂਦਾ ਜੀ ਬਿਲਕੁਲ, ਨਾਲ ਸੰਗਤ ਇਹੋ ਜਿਹੀ ਹੁੰਦੀ ਹੈ। ਹੁਣ ਹੋ ਗਿਆ ਟਾਈਮ ਜੀ, ਬਹੁਤ ਦੂਰ ਹੋਏ ਵੇ ਉਹ ਮੁੰਡਿਆਂ ਤੋਂ ਜੀ। ਹੁਣ ਮਨ ਤਾਂ ਬਿਲਕੁਲ ਕਲੀਨ ਹੈ ਜੀ। ਬਾਕੀ ਆਪਣੀ ਜ਼ਿੰਦਗੀ ਤੋਂ ਜੀ ਹਾਰ ਹੀ ਬੈਠੇ ਹਾਂ ਕਿ ਹੁਣ ਕਰ ਵੀ ਨਹੀਂ ਸਕਦੇ ਜੀ, ਅੱਗੇ ਹੈ ਨਹੀਂ, ਜਵਾਬ ਕਰਨ ਜੋਗੇ ਹੈ ਨਹੀਂ ਹੁਣ।
ਗੁਰਬਾਣੀ ਦਾ ਵੀ ਅਸਰ ਹੈਗਾ ਹੈ ਨਾ ਜੀ?
ਮੇਨ ਉਹੀ ਤਾਂ ਹੈ ਜੀ, 8 ਮਹੀਨੇ ਬਥੇਰੇ ਲਾ ਲਿਆ ਜੀ ਟਰੀਟਮੈਂਟ, ਬਥੇਰੇ ਲੈ ਲਏ, ਉੱਥੋਂ ਤਾਂ ਮੈਨੂੰ ਕੋਈ ਅਸਰ ਪਿਆ ਨਹੀਂ। ਮੇਨ ਮੈਨੂੰ ਤਾਂ ਜਿਹੜਾ ਲੱਗਦਾ ਜੀ ਗੁਰਬਾਣੀ ਦਾ ਵੀ ਇਸ ਕਰਕੇ ਲੱਗਦਾ ਮੈਨੂੰ, ਹੁਣ ਹੌਲੀ ਹੌਲੀ ਆਪ ਹੀ ਨਫ਼ਰਤ ਪੈਣ ਲੱਗ ਗਈ ਜੀ ਨਸ਼ੇ ਕੰਨੀ ਤੋਂ। ਕੋਈ ਇੱਜ਼ਤ ਹੀ ਨਹੀਂ ਜਿੱਥੇ ਕਿਸੇ ਨੇ ਦਈ, ਕਰਦੇ 8-8 ਮਹੀਨੇ ਮਿਲਣ ਨਹੀਂ ਆਏ ਜੀ, ਜਿੱਥੇ ਸੈਂਟਰ ਸਿੱਟ ਗਏ ਜੀ। ਹੁਣ ਅਗਲੇ ਉਰੇ 15 ਦਿਨਾਂ ਬਾਅਦ ਆਉਂਦੇ ਜੀ, ਉਹਨਾਂ ਨੂੰ ਜੇ ਕੋਈ ਆਊਟਪੁੱਟ ਦਿਖਦੀ ਹੈ ਤਾਂ ਹੀ ਆਉਂਦੇ ਆ ਜੀ, ਨਹੀਂ ਅੱਗੇ ਅਗਲੇ ਮਿਲਣ ਵੀ ਨਹੀਂ ਆਉਂਦੇ। ਬਾਣੀ ਪੜ੍ਹੀ ਦੀ ਹੈ ਜੀ, ਆਪਣੇ ਆਪ ਹੀ ਮਨ 'ਚ ਨਫ਼ਰਤ ਪੈਦਾ ਹੋਈ ਜਾਂਦੀ ਹੈ। ਇੱਜ਼ਤ ਮਿਲਦੀ ਹੈ, ਸਭ ਤੋਂ ਬੜੀ ਗੱਲ ਇਹੀ ਹੈ ਜੀ, ਇੱਜ਼ਤ ਮਿਲਣੀ ਸ਼ੁਰੂ ਹੋ ਗਈ।
ਬਿਲਕੁਲ। ਇੱਕ ਕਿਉਂਕਿ ਜਦੋਂ ਨਸ਼ਾ ਕਰਦਾ ਹੈ ਨੌਜਵਾਨ ਤਾਂ ਜੋ ਉਸਦੇ ਉੱਤੇ ਬੀਤਦੀ ਹੈ, ਸਮਾਜ ਦੇ ਵਿੱਚ ਕਿਵੇਂ ਉਸਨੂੰ ਵਿਚਰਦਾ ਹੈ, ਜਦੋਂ ਸਮਾਜ ਦੇ ਵਿੱਚ ਉਸ ਨਾਲ ਕਿਵੇਂ ਦਾ ਵਿਵਹਾਰ ਹੁੰਦਾ ਹੈ, ਉਹ ਉਹੀ ਜਾਣਦਾ ਉਸ ਸਥਿਤੀ ਨੂੰ। ਪਰ ਜਦੋਂ ਉਸ ਸਥਿਤੀ ਤੋਂ ਬਾਹਰ ਨਿਕਲ ਜਾਵੇ, ਨਸ਼ੇ ਦੀ ਲਤ ਤੋਂ ਦੂਰ ਹੋ ਜਾਵੇ, ਨਸ਼ੇ ਦੇ ਸੇਵਨ ਨੂੰ ਪੂਰੀ ਤਰ੍ਹਾਂ ਨਾਲ ਛੱਡ ਦੇਵੇ, ਫਿਰ ਇੱਕ ਵਾਰ ਸਮਾਜ ਦੇ ਲੋਕ ਉਸ ਨੂੰ ਸਤਿਕਾਰ ਦੇਣਾ ਸ਼ੁਰੂ ਕਰ ਦਿੰਦੇ ਨੇ। ਇਹ ਕਹਿ ਲਈਏ ਵੀ ਜਿਹਨੂੰ ਕੋਈ ਪੁੱਛਦਾ ਨਹੀਂ ਸੀਗਾ, ਉਸ ਦੀ ਇੱਕ ਵਾਰ ਫਿਰ ਤੋਂ ਸਮਾਜ ਦੇ ਵਿੱਚ ਰੈਪੂਟੇਸ਼ਨ ਜਾਂ ਇੱਜ਼ਤ ਜਿਹੜੀ ਹੈਗੀ ਆ ਉਹ ਬਣ ਜਾਂਦੀ ਹੈ। ਅਤੇ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਜਦੋਂ ਤੁਸੀਂ ਨਸ਼ਾ ਕਰਦੇ ਸੀਗੇ, ਤੁਸੀਂ ਪੈਸਿਆਂ ਦਾ ਅਰੇਂਜ ਕਿੱਥੋਂ ਕਰਦੇ ਸੀ? ਇਕੱਠੇ ਹੋ ਕੇ ਮੁੰਡੇ ਕਰਦੇ ਸੀ ਜਾਂ ਫਿਰ ਘਰ ਤੋਂ ਜਾਂ ਕਿਤੇ ਹੋਰ ਤੋਂ?
ਘਰੋਂ ਹੀ ਕਰਦੇ ਸੀਗੇ ਜੀ, ਆਪਦੇ ਘਰੋਂ ਹੀ ਸਾਰਾ ਆਪਦੇ ਹੱਥ ਵੱਸ ਸੀਗਾ ਜੀ, ਪੈਸੇ ਸੀਗੇ ਕੋਲੇ ਅਤੇ ਲਾਈ ਜਾਂਦੇ ਸੀ ਸਮਾਨ, ਅਤੇ ਹੁਣ ਆਪਦੀ ਆਪ ਹੀ ਛੱਡਣ ਦਾ ਮਨ ਬਣਾਇਆ।
ਜ਼ਮੀਨ ਜਮੂਨ, ਕਿਉਂਕਿ ਅਕਸਰ ਦੇਖੀਦਾ ਵੀ ਜਿਹਨਾਂ ਦੇ ਬੱਚੇ ਲੱਗੇ ਹੋਏ ਨੇ ਨਸ਼ੇ ਦੇ ਉੱਤੇ, ਉਹਨਾਂ ਦਾ ਤਾਂ ਇਹੀ ਕਹਿਣਾ ਵੀ ਇਹ ਜ਼ਮੀਨਾਂ ਵੀ ਖਾ ਗਏ ਪੁੱਤ, ਮਤਲਬ ਕਿ ਕੋਈ ਚੀਜ਼ ਛੱਡਿਓ ਨਹੀਂ, ਜਿਵੇਂ ਇਹ ਕਹਿ ਰਹੇ ਨੇ। ਤੁਹਾਡੇ ਨਾਲ ਕੋਈ ਐਸਾ?
ਨਹੀਂ, ਜ਼ਮੀਨ ਜਮੂਨ ਤਾਂ ਹੈਗੀ ਹੈ, ਪੈਸੇ ਸੀਗੇ ਪਹਿਲਾਂ ਦੇ, ਬਸ ਉਹੀ ਖਰਚਾ ਪਾਣੀ ਚੱਲੀ ਜਾਂਦਾ। ਵਧੀਆ ਪੈਲੀ ਹੈਗੀ ਹੈ ਜੀ ਵਾਧੂ, ਅਤੇ ਉੱਥੋਂ ਹੀ ਚੱਲੀ ਜਾਂਦਾ ਖਰਚਾ ਪਾਣੀ।
ਛੱਡਿਆ ਕਿਵੇਂ ਫਿਰ ਤੁਸੀਂ ਨਸ਼ਾ?
ਆਹੀ ਜਾ ਕੇ ਆਪਦੀ ਆਪ ਆਏ ਨਸ਼ਾ ਛੱਡਿਆ ਜੀ, ਗੁਰਬਾਣੀ ਪੜ੍ਹਦੇ ਹਾਂ ਅਤੇ ਵਧੀਆ ਆਪਦਾ ਇੱਥੇ ਸੈੱਟ ਆਈ ਵਧੀਆ।
ਠੀਕ ਹੈ। ਮਤਲਬ ਕਿ ਇਹ ਕਹਿ ਲਈਏ ਵੀ ਨਸ਼ਾ ਛੱਡਣਾ ਕੋਈ ਔਖੀ ਗੱਲ ਨਹੀਂ ਹੈ ਜੇ ਮਨ ਦੇ ਵਿੱਚ ਆ ਜਾਵੇ?
ਹਾਂਜੀ, ਕੋਈ ਔਖੀ ਗੱਲ ਨਹੀਂ ਗੀ, ਆਪਦੇ ਮਨ 'ਤੇ ਡਿਪੈਂਡ ਹੈ ਜੀ ਇਹ ਤਾਂ।
ਜੇ ਮਨ ਹੀ ਨਹੀਂ ਸਹੀ, ਜੇ ਮਨ ਬੇਈਮਾਨ ਆ ਤਾਂ ਫਿਰ ਕੁਛ ਵੀ ਨਹੀਂ ਹੈ।
ਸੋ ਉਹਨਾਂ ਨੌਜਵਾਨਾਂ ਨੂੰ ਵੀ ਬੇਨਤੀ ਕਰਾਂਗੇ ਜਿਹੜੇ ਗਲਤ ਰਸਤੇ ਦੇ ਉੱਤੇ ਪੈ ਗਏ ਨੇ, ਜਿਨ੍ਹਾਂ ਨੇ ਆਪਣੇ ਪਰਿਵਾਰ ਰੋਲਣੇ ਸ਼ੁਰੂ ਕਰ ਦਿੱਤੇ ਨੇ, ਪਰਿਵਾਰਾਂ ਨੂੰ ਪੁੱਛ ਨਹੀਂ ਰਹੇ, ਜਾਂ ਜਿਨ੍ਹਾਂ ਦੇ ਮਾਤਾ ਪਿਤਾ, ਭੈਣ ਭਰਾ, ਪਤਨੀਆਂ, ਬੱਚੇ ਸਾਰੇ ਤੰਗ ਨੇ, ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗੇ, ਤੁਸੀਂ ਵੀ ਅਗਰ ਨਸ਼ੇ ਤੋਂ ਤੰਗ ਹੋ ਤਾਂ ਉਹਦਾ ਇੱਕੋ ਇੱਕ ਇਲਾਜ ਹੈ, ਮਨ ਜੀਤੈ ਜਗ ਜੀਤ। ਮਨ ਨੂੰ ਜਿੱਤਣਾ ਪਏਗਾ, ਆਪਣੇ ਮਨ ਨੂੰ ਜ਼ਰੂਰ ਜਿੱਤੋ। ਜਦੋਂ ਕੋਈ ਸਹਾਰਾ ਨਹੀਂ ਹੈਗਾ, ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਸਰਕਾਰਾਂ ਕੁਛ ਨਹੀਂ ਕਰਦੀਆਂ, ਪ੍ਰਸ਼ਾਸਨ ਕੁਛ ਨਹੀਂ ਕਰਦਾ, ਫਿਰ ਆਪਣੇ ਦੁਖੀ ਹਿਰਦੇ ਦੀ ਲੜਾਈ ਆਪਣੇ ਆਪ ਤੋਂ, ਜੇ ਤੁਸੀਂ ਦੁਖੀ ਹੋ ਤਾਂ ਉਹਦੀ ਲੜਾਈ ਸਿਰਫ ਤੁਸੀਂ ਖੁਦ ਜਿੱਤ ਸਕਦੇ ਹੋ। ਉਹਦੇ ਵਿੱਚ ਤੁਸੀਂ ਗੁਰਬਾਣੀ ਦਾ ਸਹਾਰਾ ਲੈਂਦੇ ਹੋ, ਮਨ ਨੂੰ ਕਿਵੇਂ ਤੁਸੀਂ ਇੱਕ ਸਮਝਾਉਂਦੇ ਹੋ, ਕਿਉਂਕਿ ਮਨ ਨੂੰ ਜਿੱਤਣ ਦੇ ਨਾਲ ਫਿਰ ਦੁਨੀਆ ਜਿੱਤੀ ਜਾ ਸਕਦੀ ਹੈ, ਨਸ਼ਾ ਤਾਂ ਬਹੁਤ ਛੋਟੀ ਚੀਜ਼ ਹੈ। ਸੋ ਇਹ ਸਨ ਉਹ ਨੌਜਵਾਨ ਜੋ ਅੱਜ ਸਾਡੇ ਲਈ ਇੱਕ ਪ੍ਰੇਰਣਾ ਸਰੋਤ ਨੇ। ਕੋਸ਼ਿਸ਼ ਇਹੀ ਕਰਿਓ, ਤੁਹਾਨੂੰ ਵੀ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਇਸ ਹਫਤੇ ਦੇ ਵਿੱਚ ਜ਼ਿਆਦਾ ਵੀਡੀਓਜ਼ ਨੂੰ ਉਹਨਾਂ ਨੂੰ ਹੀ ਪ੍ਰਮੋਟ ਕੀਤਾ ਜਾਵੇ ਜਿਹੜੀਆਂ ਦੂਜਿਆਂ ਦੇ ਲਈ ਸਿੱਖਿਆਦਾਇਕ ਸਾਬਿਤ ਹੋ ਸਕਦੀਆਂ ਨੇ, ਤਾਂ ਜੋ ਅਸੀਂ ਇੱਕ ਵਾਰ ਫਿਰ ਪੰਜਾਬ ਦੇ ਕੁਰਾਹੇ ਪਏ ਨੌਜਵਾਨਾਂ ਨੂੰ ਰਾਹ ਦੇ ਉੱਤੇ ਲੈ ਆਈਏ।